ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Shiromani Akali Dal ਦੇ ਜ਼ਿਲ੍ਹਾ ਪ੍ਰਧਾਨ ਨੂੰ ਲੱਗਿਆ ਬੜਾ ਵੱਡਾ ਝਟਕਾ। ਇੱਕ ਪਾਸੇ Shiromani Akali Dal ਦਾ ਆਪਸੀ ਕਾਟੋ ਕਲੇਸ਼ ਚੱਲ ਰਿਹਾ ਹੈ ਦਾਗੀ ਅਤੇ ਬਾਗੀ ਧੜੇ ਵਿਚਕਾਰ, ਯਾਨੀ ਕਿ ਦੋਨਾਂ ਧਿਰਾਂ ਵੱਲੋਂ ਪ੍ਰਧਾਨਗੀ ਦੀ ਮੰਗ ਕੀਤੀ ਜਾ ਰਹੀ ਹੈ। ਲੇਕਿਨ ਇੱਧਰ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆਈ ਹੈ ਕਿ Shiromani Akali Dal ਦੇ ਦੋ- ਪ੍ਰਧਾਨ ਦੇ ਦੋਨਾਂ ਲੜਕਿਆਂ ਨੂੰ ਉਮਰ ਕੈਦ ਹੋ ਗਈ ਹੈ। ਮਾਜਰਾ ਕੀ ਹੈ? ਮਾਜਰਾ ਦੱਸ ਦਿੰਦੇ ਆ। ਇੱਕ ਪਾਸੇ ਚੌਵੀ ਜੂਨ ਦੋ ਹਜ਼ਾਰ ਵੀਹ ਨੂੰ ਬਲਵਿੰਦਰ ਸਿੰਘ, ਸਾਬਕਾ ਸਰਪੰਚ ਗੁਰਮੁਖ ਸਿੰਘ ਨੇ ਆਪਣੇ ਛੇ ਹੋਰ ਸਾਥੀਆਂ ਸਣੇ ਅਸਲੇ ਅਤੇ ਤੇਜ਼ ਧਾਰ ਹਥਿਆਰ ਨਾਲ ਕੁਲਵਿੰਦਰ ਸਿੰਘ ਅਤੇ ਗੁਰਬਾਜ ਸਿੰਘ ਸਣੇ ਸੱਤ ਵਿਅਕਤੀਆਂ ਤੇ ਹਮਲਾ ਕੀਤਾ ਸੀ। ਇਸ ਕਾਰਨ ਕੁਲਵਿੰਦਰ ਸਿੰਘ ਦੀ ਮੌਤ ਹੋ ਗਈ ਅਤੇ ਛੇ ਵਿਅਕਤੀ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਯਾਨੀ ਕਿ Shiromani Akali Dal ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਸੀ, ਉਹਨਾਂ ਦੇ ਲੜਕਿਆਂ ਵੱਲੋਂ ਗੁੰਡਾਗਰਦੀ ਕੀਤੀ ਗਈ। ਚੌੜ ਵਿੱਚ ਆ ਕੇ ਤੇਜ਼ ਅਤੇ ਤੇਜ਼ ਹਥਿਆਰਾਂ ਦੇ ਨਾਲ, ਪਿਸਟਲਾਂ ਦੇ ਨਾਲ ਜਿਹੜੇ ਹਮਲੇ ਕੀਤੇ ਗਏ ਸੱਤ ਵਿਅਕਤੀਆਂ ਦੇ ਵਿੱਚੋਂ, ਜਿਨ੍ਹਾਂ ਦੇ ਵਿੱਚੋਂ ਇੱਕ ਵਿਅਕਤੀ ਸੀ ਕੁਲਵਿੰਦਰ ਸਿੰਘ, ਜਿਹਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਯਾਨੀ ਕਿ ਇਹ ਘਟਨਾ ਹੈ ਚੌਵੀ ਜੂਨ ਦੋ ਹਜ਼ਾਰ ਵੀਹ ਦੀ। ਦੂਸਰੇ ਪਾਸੇ ਇੱਥੇ ਜ਼ਿਲ੍ਹਾ ਅਤੇ ਸੈਸ਼ਨ ਜੱਜ ਨੇ ਅੱਜ ਕਤਲ ਕੇਸ ਦੇ ਮਾਮਲੇ ਵਿੱਚ Shiromani Akali Dal ਦੇ ਤਤਕਾਲੀ ਜ਼ਿਲ੍ਹਾ ਪ੍ਰਧਾਨ ਜਥੇਦਾਰ ਸਵਰਨ ਸਿੰਘ ਚਨਾਰਥਲ ਦੇ ਦੋਵੇਂ ਪੁੱਤਰਾਂ ਬਲਵਿੰਦਰ ਸਿੰਘ ਅਤੇ ਸਾਬਕਾ ਸਰਪੰਚ ਗੁਰਮੁਖ ਸਣੇ ਅੱਠ ਵਿਅਕਤੀਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਯਾਨੀ ਕਿ Shiromani Akali Dal ਦੇ ਜ਼ਿਲ੍ਹਾ ਪ੍ਰਧਾਨ ਫਤਿਹਗੜ੍ਹ ਸਾਹਿਬ ਤੋਂ, ਜਿਸ ਦਾ ਨਾਮ ਸਵਰਨ ਸਿੰਘ ਟਹਿਣਾ ਦ- ਅ, ਸਵਰਨ ਸਿੰਘ ਆ ਸਵਰਨ ਸਿੰਘ ਚਨਾਰਥਲ ਦੱਸਿਆ ਜਾ ਰਿਹਾ ਹੈ, ਇਹਨਾਂ ਦੇ ਦੋਨਾਂ ਲੜਕਿਆਂ ਵੱਲੋਂ ਦੋ ਹਜ਼ਾਰ ਵੀਹ ਦੇ ਵਿੱਚ ਹਮਲਾ ਕੀਤਾ ਗਿਆ ਸੀ, ਗੁੰਡਾਗਰਦੀ ਕੀਤੀ ਸੀ। ਮੌਕੇ ਤੇ ਕੁਲਵਿੰਦਰ ਸਿੰਘ ਨਾਮ ਦੇ ਲੜਕੇ ਦੀ ਮੌਤ ਹੋ ਜਾਂਦੀ ਹੈ ਅਤੇ ਦੂਸਰੇ ਛੇ ਵਿਅਕਤੀ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਨੇ। ਅੱਜ ਜ਼ਿਲ੍ਹਾ ਸੈਸ਼ਨ ਅਦਾਲਤ ਨੇ ਇਹਨਾਂ ਅ, ਜਿਹੜੇ Shiromani Akali Dal ਦਾ ਮੌਜੂਦਾ ਪ੍ਰਧਾਨ ਹੈ, ਇਹਨਾਂ ਦੇ ਦੋਨਾਂ ਲੜਕਿਆਂ ਨੂੰ ਅਤੇ ਨਾਲ ਇਹਨਾਂ ਦੇ ਛੇ ਵਿਅਕਤੀ ਹੋਰ ਵੀ ਨੇ, ਜਿਨ੍ਹਾਂ ਨੂੰ ਅੱਜ ਜੱਜ ਨੇ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਹੈ। ਧੰਨਵਾਦ।